ਲਓ ਵੀ ਦੋਸਤੋ, Faridkot Kissanmela ਤੇ ਆਏ ਸੀਗੇ ਤੇ ਆਪਾਂ ਭੈਣਾਂ ਦੀ ਵੀਡੀਓ ਪਾਈ ਸੀ ਪਿਛਲੇ ਸਾਲ ਵੀ, ਤੇ ਐਤਕੀ ਵੀ ਆਪਾਂ ਪਾਉਣ ਲੱਗੇ ਆਂ ਬਾਈ। ਪੰਜਾਬੀ ਵਿਰਾਸਤ ਕਰਮਿੱਤੀ ਮੇਨ ਭੈਣ ਕੰਮ ਕਰ ਰਹੀ ਹੈ ਪੰਜਾਬੀ ਲਿਪੀ ਤੇ ਗੁਰਮੁਖੀ ਤੇ, ਤੇ ਆਪਾਂ ਗੱਲਬਾਤ ਕਰਦੇ ਆਂ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਭੈਣੇ, ਆਪਾਂ ਲਾਸਟ ਸਾਲ ਵੀ ਵੀਡੀਓ ਪਾਈ ਸੀਗੀ ਤੇ ਪਹਿਲਾਂ ਤੇ ਦੱਸੋ, ਵਧੀਆ ਹੰਗਾਰਾ ਮਿਲਿਆ ਸਾਰਿਆਂ ਦਾ?
ਹਾਂਜੀ। ਹਾਂਜੀ, ਬਹੁਤ ਵਧੀਆ ਰਿਸਪੌਂਸ ਮਿਲਿਆ ਵੀਰੇ। ਤੁਹਾਡੀ ਵੀਡੀਓ ਤੋਂ ਬਾਅਦ ਸਾਨੂੰ ਕਾਫੀ ਫੋਨ ਆਏ, ਬਾਹਰੋਂ ਬਹੁਤ ਫੋਨ ਆਏ ਸਾਨੂੰ, ਤੇ ਉਹ ਵੀਡੀਓ ਬਹੁਤ ਚੱਲੀ ਵੀ ਤੇ ਸਾਨੂੰ ਬਹੁਤ ਜ਼ਿਆਦਾ ਆਰਡਰਸ ਆ ਰਹੇ ਆ ਉਸ ਵੀਡੀਓ ਤੋਂ ਬਾਅਦ।
ਹੂੰ ਹੂੰ ਆ ਰਹੇ ਆ, ਠੀਕ ਹੈ।
ਹਾਂਜੀ
ਤਾਂ ਭੈਣੇ ਪਹਿਲਾਂ ਤਾਂ ਮੈਂ ਫਿਰ ਤੋਂ ਵਧਾਈਆਂ ਦਿੰਦਾ ਨਾ, ਜਿਹੜਾ ਪੰਜਾਬੀ ਗੁਰਮੁਖੀ ਪੰਜਾਬੀ ਮਾਂ ਬੋਲੀ ਨੂੰ ਤੁਸੀਂ ਸਾਂਭ ਕੇ ਰੱਖਿਆ ਨਾ ਤੇ ਕੰਮ ਸ਼ੁਰੂ ਕੀਤਾ। ਨਾਲ ਆਪਣੀ ਦੂਜੀ ਵੀ ਸਿਸਟਰ ਹੁੰਦੇ ਸੀਗੇ ਮੈਨੂੰ ਲੱਗਦਾ ਅੱਜ, ਅੱਛਾ ਆਏ ਵੀ ਆ ਨਾਲ ਅੱਜ, ਠੀਕ ਆ।
ਹਾਂਜੀ ਹਾਂਜੀ ਉਹ ਵੀ ਹੈਗੇ ਆ ਰਹੇ ਆ। ਹਾਂਜੀ ਹਾਂਜੀ, ਉਹ ਵੀ ਨਾਲ ਆ ਰਹੇ ਆ।
ਤਾਂ ਭੈਣੇ ਇੱਕ ਵਾਰ ਫੇਰ ਜਿਹੜਾ ਦੱਸ ਦਿਓ ਵੀ ਇਹ ਸ਼ੁਰੂ ਕਿੱਥੋਂ ਕੀਤਾ ਸੀਗਾ ਕੰਮ ਹਨਾ, ਤਾਂ ਅੱਜ ਜਿਹੜਾ ਵੱਡੇ ਪੱਧਰ ਤੇ ਤੁਸੀਂ ਕਹਿ ਰਹੇ ਹੋ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈਗਾ।
ਹਾਂਜੀ, ਇਹ ਵੀਰੇ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਟ੍ਰੇਨਿੰਗ ਲਈ ਸੀ ਬਠਿੰਡੇ ਕੇ ਵੀ ਕੇ ਸੈਂਟਰ ਤੋਂ, ਤੇ ਇਸ ਤੋਂ ਬਾਅਦ ਫਿਰ ਅਸੀਂ ਇਹ ਕੰਮ ਦੀ ਸ਼ੁਰੂਆਤ ਕੀਤੀ ਮਤਲਬ ਕਿ ਡੇਢ ਕੁ ਸਾਲ ਪਹਿਲਾਂ, ਤੇ ਵਧੀਆ ਕੰਮ ਚੱਲਿਆ।
ਹੂੰ ਹੂੰ ਹੂੰ
ਜਦੋਂ ਤੁਹਾਡੀ ਵੀਡੀਓ ਤੋਂ ਬਾਅਦ ਸਾਨੂੰ ਬਹੁਤ ਵਧੀਆ ਮਤਲਬ ਕਿ ਫੋਨ ਕਾਲਸ ਆਏ, ਆਰਡਰਸ ਆਉਣੇ ਸ਼ੁਰੂ ਹੋ ਗਏ, ਤੇ ਇਸ ਤੋਂ ਬਾਅਦ ਸਾਨੂੰ ਆਹ ਤਾਂ ਅਸੀਂ ਐਗਜੀਬਿਸ਼ਨ ਸਿਰਫ ਇਦਾਂ ਵੀ ਕਸਟਮਰ ਜਾਣ ਲੈਣ, ਤੇ ਅਸੀਂ ਸਾਡਾ ਵੀ ਘਰ ਬੈਠਿਆਂ ਦੀ ਬਹੁਤ ਵਧੀਆ ਕੰਮ ਚੱਲੀ ਜਾਂਦਾ।
ਹੁੰਗਾਰਾ ਮਿਲਿਆ। ਹੂੰ ਕਸਟਮਰ, ਹਾਂਜੀ,
ਮਤਲਬ ਕਿ ਅਮਰੀਕਾ ਤੋਂ, ਆਸਟ੍ਰੇਲੀਆ ਤੋਂ, ਕੈਨੇਡਾ ਤੋਂ ਸਾਨੂੰ ਘਰੇ ਬੈਠਿਆਂ ਕਾਫੀ ਆਰਡਰਸ ਆਉਂਦੇ ਆ।
ਆਰਡਰ ਆਉਂਦੇ ਆ।
ਆ ਥੋੜੇ ਦਿਨ ਹੋਏ ਆ, ਮਾਣੂਕੀ ਸੰਧੂ ਮਾਣੂਕੀ ਜਿਹੜਾ ਹੈਗਾ ਉੱਥੇ ਮੇਲਾ ਹੋਇਆ ਸੀਗਾ, ਗੋਡ ਫਾਰਮਿੰਗ ਵਾਲਿਆਂ ਨੇ ਮੇਲਾ ਕਰਵਾਇਆ ਸੀ।
ਹਾਂਜੀ ਹਾਂਜੀ। ਹੂੰ ਹੂੰ
ਉਹਨਾਂ ਨੇ ਜੋ ਵੀ ਉਹਨਾਂ ਨੂੰ ਸਨਮਾਨ ਦੇਣਾ ਸੀ ਉਹ ਆਪਣੇ ਥੈਲਿਆਂ ਤੇ ਸਾਡੇ ਤੋਂ ਵਰਕ ਕਰਵਾਇਆ, ਤੇ ਜੋ ਸਨਮਾਨ ਹੋਰ ਲੋਈ ਵਗੈਰਾ ਉਹਨਾਂ ਨੇ ਆਪ ਦਾ ਜੋ ਬ੍ਰਾਂਡ ਕੁਝ ਵੀ ਲਿਖਾਉਣਾ ਸੀ ਉਹ ਸਾਡੇ ਤੋਂ ਵਰਕ ਕਰਵਾਇਆ।
ਠੀਕ ਹੈ, ਅੱਗੇ ਚੱਲ ਰਿਹਾ ਹੈਗਾ।
ਹਾਂਜੀ,
ਅੱਜ ਭੈਣੇ ਕੀ ਕੀ ਲੈ ਕੇ ਆਏ ਹੋ ਮੇਲੇ ਤੇ?
ਅੱਜ ਅਸੀਂ ਗੁਰਮੁਖੀ ਦੇ ਵਿੱਚ ਥੈਲੇ ਲੈ ਕੇ ਆਏ ਵੀਰੇ, ਦੁਪੱਟੇ ਆ, ਲੋਈਆਂ ਹੈਗੀਆਂ, ਤੇ ਹੋਰ ਆਪਣੇ ਜਿਹੜੇ ਸ਼ਾਪਿੰਗ ਬੈਗ ਹੈਗੇ ਅੱਗੇ ਆਪਣੇ ਕੋਲੇ ਇਹ ਨਵੇਂ।
ਹੂੰ ਹੂੰ ਇਹ ਵੀ ਸਾਰਾ ਹੱਥੀਂ ਕੰਮ ਹੈ, ਹੈਂਡਮੇਡ, ਸਾਰਾ ਹੈਂਡਮੇਡ ਹੀ ਹੈ।
ਹਾਂਜੀ, ਇਹ ਵੀ ਹੈਂਡ, ਹਾਂਜੀ, ਸਾਰਾ ਹੱਥੀਂ ਕੀਤਾ ਹੋਇਆ। ਹਾਂਜੀ
ਵੱਡੀ ਗੱਲ ਤਾਂ ਇਹ ਹੈ ਭੈਣੇ ਵੀ ਸਾਰਾ ਜਿਹੜਾ ਹੈਗਾ ਭੈਣਾਂ ਹੈਂਡਮੇਡ ਕੰਮ ਕਰਦੀਆਂ ਹਨਾ, ਕੋਈ ਬਾਜ਼ਾਰੋਂ ਲਿਆ ਕੇ ਤਾਂ ਨਹੀਂ ਭੈਣੇ ਬਾਅਦ ਚ ਵੀ ਜਿਵੇਂ ਹੁਣ ਕਹਿੰਦੇ ਕਿਰਾਂ ਕੰਮ ਚੱਲ ਪਿਆ ਬਾਅਦ ਚ?
ਹਾਂਜੀ। ਨਹੀਂ ਨਹੀਂ ਵੀਰੇ, ਸਾਰਾ ਸਾਡੀ ਪੂਰੀ ਮਤਲਬ ਕਿ ਪਿੰਡ ਦੇ ਵਿੱਚ ਨਾ ਸਾਡੇ ਦਸ ਬਾਰਾਂ ਲੇਡੀਜ਼ ਸਾਡੇ ਨਾਲ ਕੰਮ ਕਰ ਰਹੀ ਆ।
ਅੱਛਾ, ਜੁਆਇੰਟ ਹੋਈਆਂ ਹੋਈਆਂ।
ਹਾਂਜੀ ਹਾਂਜੀ, ਉਹਨਾਂ ਨੂੰ ਅਸੀਂ ਕੰਮ ਅੱਗੇ ਦੇ ਰਹੇ ਹਾਂ, ਮਤਲਬ ਕਿ ਉਹ ਸਾਡੇ ਨਾਲ ਪੂਰਾ ਮਤਲਬ ਸਹਿਯੋਗ ਦੇ ਰਹੇ ਆ।
ਹੂੰ ਹੂੰ
ਤੇ ਹੁਣ ਅਸੀਂ ਉਹਦੇ ਨਾਲ ਨਾਲ ਅਸੀਂ ਫੁਲਕਾਰੀਆਂ ਦਾ ਕੰਮ ਵੀ ਸ਼ੁਰੂ ਕੀਤਾ ਹੈਗਾ।
ਅੱਛਾ, ਫੁਲਕਾਰੀਆਂ ਦਾ ਜਿਹੜਾ ਹੈਂਡਮੇਡ ਕੰਮ ਕੀਤਾ, ਠੀਕ ਹੈ।
ਹਾਂਜੀ ਹਾਂਜੀ, ਫੁਲਕਾਰੀਆਂ।
ਅੱਛਾ ਭੈਣੇ, ਜੇ ਕਿਸੇ ਨੇ ਕਰਵਾਉਣਾ ਮੰਨ ਕੇ ਚਲੋ, ਤੁਸੀਂ ਕੱਪੜਾ ਆਪਦੇ ਕੋਲੋਂ ਲੈਣਾ ਕਿ ਉਹ ਵੀ ਦੇ ਸਕਦੇ ਆ?
ਨਹੀਂ, ਕੱਪੜਾ ਹਾਂਜੀ ਉਹ ਅਗਲੇ ਦੀ ਮਰਜ਼ੀ ਆ ਵੀ ਕੱਪੜਾ ਸਾਨੂੰ ਆਪਣਾ ਦੇ ਦੇਣ, ਚਾਹੇ ਸਾਨੂੰ ਮਤਲਬ ਕਿ ਦੱਸ ਦੇਣ ਕਿੱਦਾਂ ਦਾ ਕੱਪੜਾ।
ਇਸ ਮਰਜ਼ੀ ਆ, ਜਿਵੇਂ ਵੀ ਉਹਨਾਂ ਦੀ ਮਰਜ਼ੀ ਉਵੇਂ ਕਰਵਾ ਸਕਦੇ ਆ।
ਹਾਂਜੀ, ਉਹਨਾਂ ਦੀ ਮਰਜ਼ੀ। ਹਾਂਜੀ
ਤੇ ਜੇ ਕਿਸੇ ਨੇ ਭੈਣੇ ਹੁਣ ਜਿਵੇਂ ਆਨਲਾਈਨ ਦਾ ਕੰਮ ਆ ਹਨਾ, ਜ਼ਿਆਦਾ ਆਨਲਾਈਨ ਹੀ ਮੰਗਵਾਉਂਦੇ ਹੋਣਗੇ, ਉਹ ਫਿਰ ਡਿਲੀਵਰ ਕਰ ਦਿੰਦੇ ਆ?
ਹਾਂਜੀ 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 ਹਾਂਜੀ, ਉਹ ਡਿਲੀਵਰ ਕਰ ਦਿੰਦੇ ਅਸੀਂ।
ਅੱਛਾ, ਉਹ ਡਿਲੀਵਰ ਕਰ ਦਿੰਦੇ ਆ, ਠੀਕ ਆ।
ਹਾਂਜੀ
ਤਾਂ ਭੈਣੇ ਇੱਕ ਵਾਰ ਜਿਹੜਾ ਹੈਗਾ ਮੋਬਾਈਲ ਨੰਬਰ ਤੇ ਐਡਰੈਸ ਜ਼ਰੂਰ ਦੱਸ ਦਿਓ।
ਹਾਂਜੀ, ਪਿੰਡ ਸਾਡਾ ਕਰਮਿੱਤੀ ਹੈ, ਜ਼ਿਲ੍ਹਾ ਫਿਰੋਜ਼ਪੁਰ ਆ।
ਹੂੰ
ਪੰਜਾਬੀ ਵਿਰਾਸਤ ਕਰਮਿੱਤੀ ਦੇ ਨਾਮ ਤੇ ਸਾਡਾ ਇੰਸਟਾਗ੍ਰਾਮ ਤੇ ਪੇਜ ਆ।
ਚੈਨਲ ਹੈਗਾ ਗਾ।
ਹਾਂਜੀ ਹਾਂਜੀ, ਤੇ ਅਮਨਦੀਪ ਕੌਰ ਤੇ ਤਰਜਿੰਦਰ ਕੌਰ ਮੇਰੇ ਨਾਲ, ਅਸੀਂ ਦੋਨੋਂ ਇਕੱਠੇ ਕੰਮ ਕਰਦੇ ਆ।
ਠੀਕ ਹੈ ਜੀ, ਠੀਕ ਹੈ ਭੈਣੇ,
ਹਾਂਜੀ, ਤੇ ਫੋਨ ਨੰਬਰ ਮੇਰਾ ਹੈਗਾ ਗਾ ਪਚਾਨਵੇਂ ਇੱਕ ਸਤੱਤਰ ਬਾਰਾਂ ਜ਼ੀਰੋ ਛੱਤੀ।
ਠੀਕ ਹੈ ਭੈਣੇ।
ਹਾਂਜੀ,
ਤਾਂ ਧੰਨਵਾਦ ਭੈਣੇ ਸਮਾਂ ਦਿੱਤਾ।
thank you ਵੀਰੇ।
ਤੇ ਠੀਕ ਆ ਦੋਸਤੋ, ਜਰੂਰ ਜਿਹੜਾ ਹੈਗਾ ਪੰਜਾਬ 'ਚ ਰਹਿ ਕੇ ਜੋ ਕੋਈ ਆਪਣਾ, ਪਹਿਲੀ ਗੱਲ ਤਾਂ ਵੱਡੀ ਗੱਲ ਆ ਭੈਣਾਂ ਪੰਜਾਬੀ ਨੂੰ ਪ੍ਰਮੋਟ ਕਰ ਰਹੀਆਂ, ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਲਿਪੀ ਨੂੰ ਪ੍ਰਮੋਟ ਕਰ ਰਹੀਆਂ, ਤਾਂ ਜਰੂਰ ਸਾਥ ਦਿਆ ਕਰੋ ਹਨਾ, ਚੰਗੀਆਂ ਵੀਡੀਓ ਦਾ ਜਿਹੜਾ ਸ਼ੇਅਰ ਵੀ ਕਰਿਆ ਕਰੋ। ਤੇ ਆਪਾਂ ਆਏ ਸਾਲ ਜਿਹੜਾ ਬਾਈ ਇੱਥੇ ਵੀਡੀਓ ਪਾ ਕੇ ਜਾਂਦੇ ਆ ਭੈਣਾਂ ਦੀ, ਤੇ ਕੋਸ਼ਿਸ਼ ਕਰੋ ਬਾਈ ਹਨਾ ਵੀਡੀਓ ਨੂੰ ਸ਼ੇਅਰ ਕਰੋ।